ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Brief punjab channel ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਜੱਟਾਂ ਦੇ ਇਤਿਹਾਸ ਬਾਰੇ। ਜੱਟਾਂ ਦਾ ਇਹ ਇਤਿਹਾਸ ਅੱਜ ਤੋਂ ਕਈ ਹਜ਼ਾਰ ਸਾਲ ਪੁਰਾਣਾ ਹੈ। ਜਦੋਂ ਜੱਟ ਜਾਤੀ ਕਿਸੇ ਵੀ ਧਰਮ ਵਿੱਚ ਨਹੀਂ ਸੀ ਆਉਂਦੀ, ਉਦੋਂ ਜੱਟ ਇੱਕ ਕਬੀਲਾ ਜਾਂ ਛੋਟਾ ਜਿਹਾ ਲੋਕਾਂ ਦਾ ਝੁੰਡ ਹੁੰਦਾ ਸੀ। ਤੁਸੀਂ ਇਹ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਜੱਟ ਇਕੱਲੇ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਨਹੀਂ ਰਹਿੰਦੇ, ਬਲਕਿ ਜੱਟ ਜਾਤ ਪੂਰੀ ਦੁਨੀਆ ਵਿੱਚ ਵਸਦੀ ਹੈ। ਪੂਰੀ ਦੁਨੀਆ ਵਿੱਚ ਜੱਟ ਵੱਖ-ਵੱਖ ਧਰਮਾਂ, ਵੱਖ-ਵੱਖ ਜਾਤਾਂ ਦੇ ਰੂਪ ਵਿੱਚ ਫੈਲੇ ਹੋਏ ਹਨ। ਅੱਜ ਜੱਟ ਇਕੱਲੇ ਸਿੱਖ ਧਰਮ ਵਿੱਚ ਨਹੀਂ ਹਨ, ਬਲਕਿ ਦੁਨੀਆ ਦੇ ਵੱਖੋ-ਵੱਖ ਧਰਮਾਂ ਨੂੰ ਮੰਨਣ ਵਾਲੇ ਜੱਟ ਪੂਰੀ ਦੁਨੀਆ ਵਿੱਚ ਵਸਦੇ ਹਨ। ਪਰ ਅੱਜ ਆਪਾਂ ਗੱਲ ਕਰਾਂਗੇ ਜੱਟਾਂ ਦੇ ਇਤਿਹਾਸ ਬਾਰੇ। ਜੱਟ ਕਦੋਂ ਪੰਜਾਬ ਆ ਕੇ ਰਹਿਣ ਲੱਗੇ ਜਾਂ ਫਿਰ ਇਹ ਸ਼ੁਰੂ ਤੋਂ ਹੀ ਪੰਜਾਬ ਵਿੱਚ ਰਹਿੰਦੇ ਸਨ? ਜੱਟਾਂ ਦਾ ਇਤਿਹਾਸ ਪੜਚੋਲਣ ਲਈ ਬਹੁਤ ਸਾਰੇ ਲੇਖਕਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹਨ। ਜੱਟ ਇੱਕ ਬਹੁਤ ਹੀ ਪੁਰਾਣੀ ਜਾਤੀ ਹੋਣ ਕਰਕੇ ਇਹ ਕਿਤਾਬਾਂ ਵੀ ਵੱਖੋ ਵੱਖਰੇ ਇਤਿਹਾਸ ਦੱਸਦੀਆਂ ਹਨ। ਕੋਈ ਕਿਤਾਬ ਕਹਿੰਦੀ ਹੈ ਕਿ ਜੱਟ ਭਾਰਤ ਵਿੱਚ ਹੀ ਸ਼ੁਰੂ ਤੋਂ ਰਹਿ ਰਹੇ ਹਨ ਤੇ ਕੋਈ ਲੇਖਕ ਕਹਿੰਦਾ ਹੈ ਕਿ ਜੱਟ ਮੱਧ ਏਸ਼ੀਆ ਤੋਂ ਭਾਰਤ ਵਿੱਚ ਆਏ ਹਨ। ਸਭ ਤੋਂ ਪਹਿਲਾਂ ਆਪਾਂ ਮੱਧ ਏਸ਼ੀਆ ਵਾਲੀ ਥਿਊਰੀ ਦਾ ਵਰਣਨ ਕਰਦੇ ਹਾਂ। ਜੱਟ ਮੱਧ ਏਸ਼ੀਆ ਤੋਂ ਆਏ ਸ਼ਕਸਤਾਨ ਖੇਤਰ ਤੋਂ ਆਰੀਆ ਕਬੀਲੇ ਹਨ। ਆਰੀਆ ਲੋਕ ਜਦੋਂ ਭਾਰਤ ਵਿੱਚ ਆਏ ਤਾਂ ਉਦੋਂ ਉਹਨਾਂ ਨੂੰ ਇੱਥੇ ਰਹਿਣ ਲਈ ਇੱਥੋਂ ਦੇ ਮੂਲ ਨਿਵਾਸੀਆਂ ਦੇ ਨਾਲ ਜੰਗ ਯੁੱਧ ਵੀ ਲੜਨੇ ਪਏ। 2500 ਈਸਵੀ ਤੋਂ ਲੈ ਕੇ 700 ਈਸਵੀ ਤੱਕ ਭਾਰਤ ਦੇ ਸਾਰੇ ਭਾਗਾਂ ਤੇ ਆਰੀਆ ਲੋਕਾਂ ਦਾ ਹੀ ਕਬਜ਼ਾ ਹੋ ਗਿਆ। ਪ੍ਰਸਿੱਧ ਇਤਿਹਾਸਕਾਰ ਡਾਕਟਰ ਮੁਖਰਜੀ ਦੇ ਵਿਚਾਰਾਂ ਅਨੁਸਾਰ ਵੀ ਆਰੀਆ 2500 BC ਦੇ ਆਸ-ਪਾਸ ਹੀ ਭਾਰਤ ਆਏ ਸਨ। ਆਰੀਆ ਨੇ ਭਾਰਤ ਵਿੱਚ ਸਭ ਤੋਂ ਪਹਿਲਾਂ ਪੰਜਾਬ ਅਤੇ ਉੱਤਰ ਪੂਰਬ ਦੇ ਪ੍ਰਾਂਤਾਂ ਉੱਤੇ ਆਪਣਾ ਕਬਜ਼ਾ ਕਰ ਲਿਆ। ਇਸ ਵਿੱਚ ਸਿੰਧੂ ਨਦੀ ਅਤੇ ਉਸ ਦੀਆਂ ਸਹਾਇਕ ਨਦੀਆਂ ਨਾਲ ਘਿਰਿਆ ਹੋਇਆ ਸਾਰਾ ਭੂ ਭਾਗ ਸ਼ਾਮਲ ਸੀ। ਇਹ ਅਧਿਐਨ ਕਹਿੰਦਾ ਹੈ ਕਿ ਜੱਟ ਆਰੀਆ ਦੇ ਰੂਪ ਵਿੱਚ ਮੱਧ ਏਸ਼ੀਆ ਤੋਂ ਭਾਰਤ ਅਤੇ ਯੂਰਪ ਵਿੱਚ ਚਲੇ ਗਏ। ਇਹ ਜ਼ਰੂਰੀ ਨਹੀਂ ਕਿ ਜੱਟਾਂ ਦਾ ਨਾਮ ਹਜ਼ਾਰਾਂ ਸਾਲ ਪਹਿਲਾਂ ਵੀ ਜੱਟ ਹੀ ਹੋਵੇਗਾ। ਨਾਮ ਹੌਲੀ-ਹੌਲੀ ਬਦਲਦੇ ਰਹਿੰਦੇ ਹਨ। ਆਰੀਆ ਲੋਕ ਵੱਖੋ-ਵੱਖ ਕਬੀਲਿਆਂ ਵਿੱਚ ਵੰਡੇ ਹੁੰਦੇ ਸਨ, ਪਰ ਹਰ ਕਬੀਲੇ ਦਾ ਆਪਣਾ ਇੱਕ ਰਾਜਾ ਸੀ। ਬ੍ਰਹਮਵਰਤ ਦੇ ਪੰਜ ਕਬੀਲੇ ਅਨੁਸ਼, ਭਾਰਤ, ਪੂਰੂ, ਜਾਤੂ ਅਤੇ ਤਰੇਵਾਂਸ਼ੂ ਰਾਜ ਕਰਦੇ ਸਨ। ਮਤਰ, ਸੁਰਸੈਨ ਅਤੇ ਸਿੰਧ ਇਹ ਦੋ ਆਰੀਆ ਲੋਕਾਂ ਦੇ ਵੱਡੇ ਕਬੀਲੇ ਸਨ, ਜੋ ਆਪਸ ਵਿੱਚ ਹੀ ਲੜਦੇ ਰਹਿੰਦੇ ਸਨ। ਉਸ ਵਕਤ ਸਾਰੇ ਜੱਟ ਕਿਰਸਾਨੀ ਹੀ ਕਰਦੇ ਸਨ। ਰਿਗਵੇਦ ਕਾਲ ਅਤੇ ਮਹਾਭਾਰਤ ਵੇਲੇ ਸਾਰੇ ਜੱਟ ਕਬੀਲੇ ਪੂਰੇ ਉੱਤਰੀ ਭਾਰਤ ਵਿੱਚ ਆਬਾਦ ਹੋ ਚੁੱਕੇ ਸਨ। ਮਹਾਭਾਰਤ ਵਿੱਚ ਵੀ ਜੱਟਾਂ ਦਾ ਵਰਣਨ ਮਿਲਦਾ ਹੈ। ਜੱਟ ਪ੍ਰਾਚੀਨ ਆਰੀਆ ਕਬੀਲੇ ਹਨ। ਇਹ ਉਸ ਵਕਤ ਦੀ ਗੱਲ ਹੈ ਜਦੋਂ ਸਾਰੇ ਲੋਕ ਇਕੱਠੇ ਰਹਿੰਦੇ ਸਨ। ਜੇਕਰ ਕੋਈ ਲੜਾਈ ਹੁੰਦੀ ਵੀ ਸੀ ਤਾਂ ਉਹ ਧਰਮਾਂ ਪਿੱਛੇ ਨਹੀਂ, ਬਲਕਿ ਰਾਜਾਂ ਪਿੱਛੇ ਅਤੇ ਇਲਾਕਿਆਂ ਪਿੱਛੇ ਹੁੰਦੀ ਸੀ। ਮਹਾਭਾਰਤ ਦੇ ਸਮੇਂ ਵਿੱਚ ਪੂਰੇ ਭਾਰਤ ਵਿੱਚ 244 ਰਾਜ ਸਨ, ਜਿਨ੍ਹਾਂ ਵਿੱਚੋਂ 83 ਰਾਜ ਨਿਰੋਲ ਜੱਟਾਂ ਦੇ ਸਨ।
ਪ੍ਰੋਫੈਸਰ ਵੀ ਵੀ ਲਾਲ ਅਨੁਸਾਰ ਮਹਾਭਾਰਤ ਦਾ ਯੁੱਧ 800 ਤੋਂ 900 ਈਸਵੀ ਪੂਰਵ ਦੇ ਆਸ-ਪਾਸ ਹੋਇਆ ਸੀ, ਪਰ ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ ਮਹਾਭਾਰਤ ਦੀ ਲੜਾਈ 950 ਈਸਵੀ ਪੂਰਵ ਦੇ ਆਸ-ਪਾਸ ਹੋਈ ਸੀ। ਇੱਥੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੇ ਮਹਾਭਾਰਤ ਵਿੱਚ ਵੀ ਜੱਟਾਂ ਦਾ ਜ਼ਿਕਰ ਮਿਲਦਾ ਹੈ ਤਾਂ ਜੱਟ ਈਸਾ ਤੋਂ ਵੀ 1000 ਸਾਲ ਪਹਿਲਾਂ ਆਏ ਪ੍ਰਤੀਤ ਹੁੰਦੇ ਹਨ, ਜਿਨ੍ਹਾਂ ਨੂੰ ਉਦੋਂ ਮੰਡ ਅਤੇ ਮੜੈਜ ਕਹਿੰਦੇ ਸਨ। ਮੰਡ ਜੱਟ ਸਨ ਅਤੇ ਮੜੈਜ ਵਪਾਰੀ ਸਨ। ਇਹ ਦੋਵੇਂ ਸਿੰਧੂ ਦਰਿਆਵਾਂ ਦੇ ਦੋਨਾਂ ਕੰਢਿਆਂ ਉੱਤੇ ਰਹਿੰਦੇ ਸਨ, ਜੋ ਮੁਲਤਾਨ ਤੱਕ ਫੈਲੇ ਹੋਏ ਸਨ। ਪਰ ਉੱਥੇ ਹੀ ਵਿਦੇਸ਼ੀ ਇਤਿਹਾਸਕਾਰ ਜੱਟਾਂ ਨੂੰ ਇੰਡੋ ਸੀਥੀਅਨ ਜਾਤੀ ਦੇ ਵੰਸ਼ਜ ਮੰਨਦੇ ਹਨ, ਜਿਨ੍ਹਾਂ ਨੂੰ ਪ੍ਰਸਿੱਧ ਇਤਿਹਾਸਕਾਰ ਪਲਿਨੀ ਅਤੇ ਟਾਊਟੀ ਜੱਟੀ ਅਤੇ ਜੈਟੀ ਦਾ ਨਾਮ ਨਾਲ ਸੰਬੋਧਨ ਕਰਦੇ ਹਨ, ਜੋ ਉਸ ਸਮੇਂ ਦੇ ਅਨੁਸਾਰ ਜੱਟਾਂ ਦੇ ਅਲੱਗ-ਅਲੱਗ ਨਾਮ ਸਨ। ਇਹਨਾਂ ਇਤਿਹਾਸਕਾਰਾਂ ਦਾ ਖਿਆਲ ਹੈ ਕਿ ਜੱਟ ਆਪਣੇ ਭਾਈਚਾਰੇ ਮੰਡ ਅਤੇ ਮੜੈਜਾਂ ਤੋਂ ਬਾਅਦ ਵਿੱਚ ਆ ਕੇ ਭਾਰਤ ਵਿੱਚ ਵਸੇ ਸਨ। ਕੈਪਟਨ ਦਲੀਪ ਸਿੰਘ ਅਹਿਲਾਵਤ ਆਪਣੀ ਕਿਤਾਬ ਵਿੱਚ ਮਹਾਨ ਜਨਰਲ ਪੋਰਸ ਨੂੰ ਵੀ ਜੱਟ ਦੱਸਦਾ ਹੈ, ਮਹਾਨ ਰਾਜਾ ਹਰੀਸ਼ ਨੂੰ ਵੀ ਬੈਸ ਜੱਟ ਦੱਸਦਾ ਹੈ ਅਤੇ ਜੈਸਰਥ ਨੂੰ ਵੀ ਜਸੰਧੂ ਜੱਟ ਕਿਹਾ ਜਾਂਦਾ ਹੈ, ਜਿਸ ਨੇ ਮਹਾਭਾਰਤ ਦਾ ਯੁੱਧ ਲੜਿਆ ਸੀ। ਹੋ ਸਕਦਾ ਹੈ ਕਿ ਉਸ ਵਕਤ ਜੱਟਾਂ ਨੂੰ ਕਿਸੇ ਹੋਰ ਨਾਮ ਨਾਲ ਜਾਣਿਆ ਜਾਂਦਾ ਹੋਵੇ। ਉੱਥੇ ਹੀ ਪ੍ਰਸਿੱਧ ਇਤਿਹਾਸਕਾਰ ਡਾਕਟਰ ਬਖਸ਼ੀਸ਼ ਸਿੰਘ ਨਿੱਝਰ ਜੱਟਾਂ ਨੂੰ ਸਕੀਥੀਅਨ, ਪ੍ਰਾਥੀਅਨ, ਕੁਸ਼ਾਣ ਦੀਆਂ ਔਲਾਦਾਂ ਮੰਨਦਾ ਹੈ। ਸਾਕਾ ਖੇਤਰ ਤੋਂ ਆਏ ਕਬੀਲੇ ਇੰਡੋ ਇਰਾਨੀ ਅਤੇ ਯੂਰਪੀਅਨ ਇੱਕੋ ਜਾਤੀ ਵਿੱਚੋਂ ਸਨ, ਜਿਨ੍ਹਾਂ ਦਾ ਮੁੱਢਲਾ ਘਰ ਸੀਥੀਅਨ ਦੇਸ਼ ਸੀ। ਇਹ ਸਾਰੇ ਇਤਿਹਾਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਧਰਤੀ ਉੱਤੇ ਜੱਟ ਬਹੁਤ ਪੁਰਾਣੇ ਹਨ। ਕਿਹਾ ਜਾਂਦਾ ਹੈ ਕਿ ਮਹਾਭਾਰਤ ਦੇ ਸਮੇਂ ਤੱਕ ਟੱਕ ਅਤੇ ਢੱਕ ਜੱਟਾਂ ਦੇ ਦੋ ਤਾਕਤਵਰ ਕਬੀਲੇ ਪੰਜਾਬ ਵਿੱਚ ਵਸਦੇ ਸਨ। ਮਹਾਭਾਰਤ ਵਿੱਚ ਪੰਜਾਬ, ਸਿੰਧ, ਗੁਜਰਾਤ ਇਲਾਕਿਆਂ ਦੇ ਸੈਂਕੜੇ ਜੱਟ ਕਬੀਲਿਆਂ ਦਾ ਵਰਣਨ ਮਿਲਦਾ ਹੈ, ਜੋ ਉਸ ਵਕਤ ਪਸ਼ੂ ਪਾਲ ਕੇ ਅਤੇ ਵਾਹੀ ਜੋਤੀ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਜਨਰਲ ਕਨਿੰਗਮ ਅਤੇ ਮੇਜਰ ਟਾਨ ਦੋ ਵਿਦੇਸ਼ੀ ਇਤਿਹਾਸਕਾਰ ਇਸ ਗੱਲ ਨਾਲ ਸਹਿਮਤ ਸਨ ਕਿ ਜੱਟ ਇੰਡੋ ਸੀਥੀਅਨ ਕਬੀਲੇ ਵਿੱਚੋਂ ਹੀ ਆਉਂਦੇ ਹਨ। ਮੇਜਰ ਟਾਨ ਰਾਜਪੂਤਾਂ ਤੇ ਜੱਟਾਂ ਨੂੰ ਇੱਕੋ ਸਮਾਜ ਦੇ ਲੋਕ ਦੱਸਦਾ ਹੈ, ਪਰ ਬਾਅਦ ਵਿੱਚ 8ਵੀਂ ਸਦੀ ਵਿੱਚ ਬ੍ਰਾਹਮਣ ਰੀਤੀ ਰਿਵਾਜਾਂ ਕਾਰਨ ਰਾਜਪੂਤ ਵੱਖਰੇ ਹੋ ਗਏ। ਇਸੇ ਕਾਰਨ ਹੀ ਜੱਟਾਂ, ਗੁੱਜਰਾਂ ਅਤੇ ਰਾਜਪੂਤਾਂ ਦੇ ਬਹੁਤੇ ਗੋਤ ਆਪਸ ਵਿੱਚ ਸਾਂਝੇ ਹਨ। 10ਵੀਂ ਸਦੀ ਵਿੱਚ ਰਾਜਪੂਤ ਸ਼ਬਦ ਬਹੁਤ ਜ਼ਿਆਦਾ ਪ੍ਰਚਲਿਤ ਹੋਇਆ ਤੇ ਜਿਹੜੇ ਜੱਟ ਪੁਰਾਣੀਆਂ ਰੀਤੀ ਰਿਵਾਜਾਂ ਦੇ ਵਿਰੁੱਧ ਸਨ, ਉਹ ਮੱਧ ਭਾਰਤ ਤੋਂ ਚੱਲ ਕੇ ਜਮਨਾ ਅਤੇ ਰਾਵੀ ਦੇ ਇਲਾਕਿਆਂ ਵਿੱਚ ਦੂਰ-ਦੂਰ ਤੱਕ ਫੈਲ ਗਏ। ਇੱਕ ਯੂਨਾਨੀ ਇਤਿਹਾਸਕਾਰ ਹੈਰੋਡੋਟਸ ਦੇ ਅਨੁਸਾਰ ਜੱਟਾਂ ਵਰਗੀ ਬਹਾਦਰ ਕੌਮ ਦੁਨੀਆ ਤੇ ਹੋਰ ਕੋਈ ਵੀ ਨਹੀਂ ਹੈ, ਪਰ ਜੱਟਾਂ ਨੂੰ ਹਮੇਸ਼ਾ ਆਪਸੀ ਫੁੱਟ ਨੇ ਹੀ ਮਾਰਿਆ ਹੈ। ਇਸੇ ਲਈ ਹੀ ਸਾਰੀ ਦੁਨੀਆ ਦੇ ਜੱਟਾਂ ਦੇ ਗੋਤ ਸਾਂਝੇ ਅਤੇ ਮਿਲਦੇ ਜੁਲਦੇ ਹਨ।
ਜੱਟ ਮੱਧ ਏਸ਼ੀਆ ਤੋਂ ਹੀ ਚੱਲ ਕੇ ਕਈ ਦੇਸ਼ਾਂ ਵਿੱਚ ਕਾਬਜ਼ ਹੋਏ। ਹਿੰਦੂ ਧਰਮ ਦੀਆਂ ਪੁਰਾਤਨ ਪੁਸਤਕਾਂ ਪੁਰਾਣ, ਵਰਨ ਆਦਿ ਤੋਂ ਵੀ ਜੱਟਾਂ ਬਾਰੇ ਕਾਫੀ ਜਾਣਕਾਰੀ ਮਿਲਦੀ ਹੈ। ਹਿੰਦੂ ਧਰਮ ਦੇ ਪੁਰਾਣ 300 ਈਸਵੀ ਤੋਂ 900 ਈਸਵੀ ਦੇ ਵਿਚਕਾਰ ਲਿਖੇ ਗਏ ਸਨ। ਉੱਥੇ ਹੀ ਮਨੂ ਸਮ੍ਰਿਤੀ ਵੀ ਬਹੁਤ ਪੁਰਾਣਾ ਗ੍ਰੰਥ ਹੈ, ਜੋ ਈਸਾ ਤੋਂ ਲਗਭਗ 1800 ਸਾਲ ਪਹਿਲਾਂ ਲਿਖਿਆ ਗਿਆ। ਆਰੀਆ ਜਾਤੀ ਦੇ ਲੋਕ ਈਸਾ ਤੋਂ ਵੀ 2500 ਸਾਲ ਪਹਿਲਾਂ ਸਪਤ ਸਿੰਧੂ ਅਰਥਾਤ ਸਰਸਵਤੀ ਖੇਤਰ ਵਿੱਚ ਆਏ ਸਨ। ਤੁਸੀਂ ਹੈਰਾਨ ਰਹਿ ਜਾਓਗੇ ਕਿ ਜੈਨ ਅਤੇ ਬੁੱਧ ਧਰਮ ਦੇ ਗ੍ਰੰਥਾਂ ਵਿੱਚ ਵੀ ਪ੍ਰਾਚੀਨ ਜੱਟ ਕਬੀਲਿਆਂ ਦਾ ਵਰਣਨ ਮਿਲਦਾ ਹੈ। ਭਾਰਤ ਵਿੱਚ ਔਕਸ ਦਰਿਆ ਤੇ ਬਲਖ ਬੁਖਾਰੇ ਤੋਂ ਆਉਣ ਵਾਲੇ ਪ੍ਰਾਚੀਨ ਜੱਟ ਕਬੀਲੇ ਮੰਡ, ਵਿਰਕ, ਮਾਨ, ਸਿਵੀਏ, ਬੈਣੀਵਾਲ, ਦਹੀਏ, ਬੋਲ, ਬੱਲ ਅਤੇ ਪੁਆਰ ਆਦਿ ਸਨ। ਬਲਖ ਬੁਖਾਰੇ ਤੋਂ ਆਉਣ ਵਾਲੇ ਜੱਟਾਂ ਨੂੰ ਬਹਾਲੀਕ ਵੀ ਕਿਹਾ ਜਾਂਦਾ ਹੈ। ਬਲਖ ਅਫਗਾਨਿਸਤਾਨ ਦਾ ਖੇਤਰ ਹੈ ਤੇ ਬੁਖਾਰਾ ਰੂਸ ਦੇ ਉਜ਼ਬੇਕ ਵਿੱਚ ਹੈ। ਇਹ ਪੁਰਾਣਾ ਤੁਰਕਿਸਤਾਨ ਖੇਤਰ ਹੈ, ਜਿੱਥੇ ਜੱਟਾਂ ਨੇ ਆਪਣੇ ਜੱਟ ਸੰਘ ਬਣਾਏ ਹੋਏ ਸਨ। ਜੱਟਾਂ ਨੇ ਅਫਗਾਨਿਸਤਾਨ ਉੱਤੇ ਵੀ ਕਾਫੀ ਲੰਮਾ ਸਮਾਂ ਰਾਜ ਕੀਤਾ ਤੇ ਫਿਰ ਸਿੰਧ ਅਤੇ ਉੱਤਰ ਪੱਛਮੀ ਭਾਰਤ ਵਿੱਚ ਆ ਕੇ ਕਾਬਜ਼ ਹੋ ਗਏ। ਇਹਨਾਂ ਕਬੀਲਿਆਂ ਨੇ ਹੀ ਸਿਕੰਦਰ ਮਹਾਨ, ਤੈਮੂਰ ਲੰਗ, ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨਵੀ ਅਤੇ ਮੁਹੰਮਦ ਗੌਰੀ ਵਰਗੇ ਤਾਕਤਵਰ ਹਮਲਾਵਰਾਂ ਨੂੰ ਦੇਸ਼ ਅਤੇ ਧਰਮ ਦੀ ਰਾਖੀ ਲਈ ਡਟ ਕੇ ਮੁਕਾਬਲਾ ਕੀਤਾ ਸੀ। ਪ੍ਰਾਚੀਨ ਭਾਰਤ ਕਿਤਾਬ ਅਨੁਸਾਰ ਸਿੰਧ ਦਾ ਪਹਿਲਾ ਬਾਦਸ਼ਾਹ ਦੀਵਾ ਜੀ ਸੀ, ਜੋ ਕਿ ਇੱਕ ਰਾਏ ਜੱਟ ਕਬੀਲੇ ਵਿੱਚੋਂ ਆਉਂਦਾ ਸੀ। ਇਸ ਖਾਨਦਾਨ ਨੇ ਸਿੰਧ ਉੱਤੇ 137 ਸਾਲਾਂ ਤੱਕ ਰਾਜ ਕੀਤਾ, ਪਰ ਫਿਰ ਇੱਕ ਵਿਧਵਾ ਰਾਣੀ ਨਾਲ ਡੱਚ ਲੋਕਾਂ ਨੇ ਧੋਖਾਧੜੀ ਕਰਕੇ ਉਹਨਾਂ ਦਾ ਰਾਜ ਭਾਗ ਖੋਹ ਲਿਆ, ਜਿਸ ਤੋਂ ਬਾਅਦ ਜੱਟਾਂ ਨੇ ਮੁਹੰਮਦ ਬਿਨ ਕਾਸਮ ਨਾਲ ਸਮਝੌਤਾ ਕੀਤਾ ਅਤੇ ਉਸ ਦੇ ਨਾਲ ਮਿਲ ਕੇ ਉਸ ਨੂੰ ਰਾਜ ਭਾਗ ਦਵਾਇਆ ਤੇ ਉਸ ਨੂੰ ਸਿੰਧ ਉੱਤੇ ਕਾਬਜ਼ ਕੀਤਾ। ਪਰ ਗੱਦੀ ਤੇ ਬੈਠ ਕੇ ਮੁਹੰਮਦ ਬਿਨ ਕਾਸਮ ਨੇ ਜੱਟਾਂ ਉੱਤੇ ਵੀ ਜਜ਼ੀਆ ਲਗਾ ਦਿੱਤਾ, ਜਦੋਂ ਜੱਟ ਫਿਰ ਉਸ ਦੇ ਵੀ ਵਿਰੁੱਧ ਹੋ ਗਏ। ਪਰ ਉਸ ਵਕਤ ਆਪਸੀ ਫੁੱਟ ਕਾਰਨ ਜੱਟ ਕਬੀਲੇ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਸਨ। ਉਸ ਵਕਤ ਅਰਬ ਲੋਕਾਂ ਨੇ ਵੀ ਭਾਰਤ ਉੱਤੇ ਹਮਲੇ ਕੀਤੇ ਤੇ ਫਿਰ ਮਹਿਮੂਦ ਨੇ ਭਾਰਤ ਤੇ ਲਗਾਤਾਰ 16 ਹਮਲੇ ਕੀਤੇ, ਪਰ ਅਖੀਰਲੇ ਹਮਲੇ ਵਿੱਚ ਜੱਟਾਂ ਨੇ ਮਹਿਮੂਦ ਨੂੰ ਵਾਪਸ ਭਜਾ ਦਿੱਤਾ ਅਤੇ ਉਸ ਦਾ ਲੁੱਟਿਆ ਮਾਲ ਵੀ ਖੋਹ ਲਿਆ। ਸਮਾਂ ਅੱਗੇ ਬੀਤਿਆ, ਜਦੋਂ ਭਾਰਤ ਵਿੱਚ ਔਰੰਗਜ਼ੇਬ ਦਾ ਰਾਜ ਆਇਆ ਤਾਂ ਉਸ ਵਕਤ ਔਰੰਗਜ਼ੇਬ ਦੀ ਕੱਟੜ ਧਾਰਮਿਕ ਨੀਤੀ ਤੋਂ ਤੰਗ ਆ ਕੇ ਕੁਝ ਜੱਟ ਮੁਸਲਮਾਨ ਵੀ ਬਣ ਗਏ। ਉਸ ਤੋਂ ਬਾਅਦ ਕੁਝ ਜੱਟ ਕਬੀਲੇ ਭਰਤਪੁਰ ਅਤੇ ਧੌਲਪੁਰ ਦੇ ਇਲਾਕੇ ਵਿੱਚ ਆ ਕੇ ਵਸ ਗਏ। ਭਰਤਪੁਰ ਅਤੇ ਧੌਲਪੁਰ ਦੇ ਇਲਾਕਿਆਂ ਉੱਤੇ ਵੀ ਹਮੇਸ਼ਾ ਤੋਂ ਹੀ ਜੱਟ ਕਬੀਲਿਆਂ ਦਾ ਦਬਦਬਾ ਰਿਹਾ ਹੈ। ਉਧਰ ਪੰਜਾਬ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਮਹਾਨ ਜੱਟ ਰਾਜਾ ਹੋਇਆ। 11ਵੀਂ ਸਦੀ ਦੇ ਆਰੰਭ ਵਿੱਚ ਹੀ ਜੱਟ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਫੈਲ ਚੁੱਕੇ ਸਨ। ਇਹ ਜੱਟ ਪੂਰਬ ਅਤੇ ਪੱਛਮ ਵਿੱਚੋਂ ਆ ਕੇ ਆਬਾਦ ਹੋਏ ਸਨ। ਇੱਕ ਹੋਰ ਅੰਗਰੇਜ਼ ਇਤਿਹਾਸਕਾਰ ਸਰ ਈਵਸਟਨ ਨੇ ਸੰਨ 1881 ਵਿੱਚ ਪੰਜਾਬ ਦੀ ਜਨਗਣਨਾ ਵੀ ਕੀਤੀ ਸੀ।
ਉਹ ਵੀ ਇਸ ਗੱਲ ਉੱਤੇ ਮੋਹਰ ਲਗਾਉਂਦਾ ਹੈ ਕਿ ਜੱਟ ਇੰਡੋ ਸੀਥੀਅਨ ਨਸਲ ਵਿੱਚੋਂ ਹਨ, ਜੋ ਈਸਾ ਪੂਰਵ ਤੋਂ ਬਹੁਤ ਸਮਾਂ ਪਹਿਲਾਂ ਭਾਰਤ ਵਿੱਚ ਆਏ। ਸੀਥੀਅਨ ਇੱਕ ਪੂਰਬ ਮੱਧ ਪੂਰਬੀ ਦੇਸ਼ ਹੈ, ਜਿੱਥੇ ਹੁਣ ਦੱਖਣੀ ਯੂਰਪ ਅਤੇ ਸੋਵੀਅਤ ਰੂਸ ਦਾ ਇਲਾਕਾ ਹੈ। ਪੁਰਾਤਨ ਸਮੇਂ ਵਿੱਚ ਜੱਟ ਕੈਸਪੀਅਨ ਸਾਗਰ ਤੋਂ ਲੈ ਕੇ ਮੁਲਤਾਨ ਤੱਕ ਆਉਂਦੇ ਜਾਂਦੇ ਸਨ। ਫੇਰੂ ਅਤੇ ਆਮੂ ਦਰਿਆ ਦੇ ਵਿਚਕਾਰਲੇ ਖੇਤਰ ਨੂੰ ਜੱਟਾਂ ਦਾ ਮਾਸਾਗੇਟ ਵੀ ਕਿਹਾ ਜਾਂਦਾ ਹੈ। ਮਾਸਾਗੇਟ ਤੋਂ ਭਾਵ ਹੈ ਕਿ ਮਹਾਨ ਜੱਟ। ਵੱਖ-ਵੱਖ ਦੇਸ਼ਾਂ ਵਿੱਚ ਜੱਟਾਂ ਨੂੰ ਵੱਖ-ਵੱਖ ਨਾਵਾਂ ਨਾਲ ਬੁਲਾਇਆ ਜਾਂਦਾ ਹੈ, ਪਰ ਉਹਨਾਂ ਦੀ ਨਸਲ ਇੱਕੋ ਹੀ ਹੈ। ਯੂਨਾਨੀ ਸ਼ਬਦ ਜੇਟੇ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਜਰਤਾ ਨਾਲ ਕਾਫੀ ਮਿਲਦਾ ਜੁਲਦਾ ਹੈ। ਇਹੀ ਸ਼ਬਦ ਹੌਲੀ-ਹੌਲੀ ਆਪਣਾ ਰੂਪ ਬਦਲ ਕੇ ਜੱਟ ਅਤੇ ਜਾਟ ਸ਼ਬਦ ਬਣ ਗਿਆ। ਮਹਾਨ ਯੂਨਾਨੀ ਇਤਿਹਾਸਕਾਰ ਥੂਚੀਡਿਡਸ ਨੇ ਇਹ ਐਲਾਨ ਕੀਤਾ ਸੀ ਕਿ ਪੂਰੇ ਏਸ਼ੀਆ ਤੇ ਯੂਰਪ ਵਿੱਚ ਐਸੀ ਕੋਈ ਜਾਤੀ ਨਹੀਂ ਸੀ ਜਿਹੜੀ ਸੀਥੀਅਨ ਜੱਟਾਂ ਦਾ ਖੜ੍ਹ ਕੇ ਮੁਕਾਬਲਾ ਕਰ ਸਕਦੀ ਹੋਵੇ। ਇੱਕ ਵਾਰ ਸਿਕੰਦਰ ਮਹਾਨ ਨੇ ਵੀ 328 ਤੋਂ 327 BC ਤੇ ਸੋਗਡੀਆਨਾ ਤੇ ਦੇਸ਼ ਤੇ ਹਮਲਾ ਕੀਤਾ ਸੀ, ਜਿਸ ਉੱਤੇ ਉਸ ਸਮੇਂ ਸੀਥੀਅਨ ਜੱਟਾਂ ਦਾ ਰਾਜ ਸੀ, ਤਾਂ ਸਿਕੰਦਰ ਨੂੰ ਉੱਥੋਂ ਭੱਜਣਾ ਪਿਆ ਸੀ। ਇੱਕ ਵਾਰ ਤਾਂ ਜੱਟਾਂ ਨੇ ਯੂਨਾਨ ਤੇ ਹਮਲਾ ਕਰਕੇ ਏਥਨ ਵੀ ਜਿੱਤ ਲਿਆ ਸੀ। 10ਵੀਂ ਸਦੀ ਵਿੱਚ ਸਪੇਨ ਵਿੱਚ ਅਖੀਰਲਾ ਜੱਟ ਸਮਰਾਟ ਅਲਵਾਰੂ ਸੀ। ਉਸ ਵਕਤ ਜੱਟ ਕਬੀਲਿਆਂ ਨੇ ਏਸ਼ੀਆ ਅਤੇ ਯੂਰਪ ਨੂੰ ਜੜ੍ਹੋਂ ਹਿਲਾ ਕੇ ਰੱਖ ਦਿੱਤਾ ਸੀ। ਪ੍ਰਾਚੀਨ ਸਮੇਂ ਵਿੱਚ ਜੱਟਾਂ ਤੋਂ ਸਾਰੀ ਦੁਨੀਆ ਕੰਬਦੀ ਸੀ, ਪਰ ਜੱਟ ਆਪਸੀ ਫੁੱਟ ਕਾਰਨ ਹੀ ਕਮਜ਼ੋਰ ਹੁੰਦੇ ਗਏ। ਹੌਲੀ-ਹੌਲੀ ਜੱਟ ਇੰਨੇ ਕਮਜ਼ੋਰ ਹੋ ਗਏ ਜੋ ਅੱਜ ਦੀ ਜੱਟਾਂ ਦੀ ਸਥਿਤੀ ਬਣੀ ਹੋਈ ਹੈ। ਜੋ ਹੋਇਆ ਸਿਰਫ ਤੇ ਸਿਰਫ ਜੱਟਾਂ ਦੀ ਆਪਸੀ ਫੁੱਟ ਕਾਰਨ ਹੋਇਆ। ਸੋ ਦੋਸਤੋ, ਇਹ ਸੀ ਜੱਟ ਜਾਤੀ ਦਾ ਇਤਿਹਾਸ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਅੱਜ ਦੀ ਵੀਡੀਓ ਦਾ ਜੱਟਾਂ ਦਾ ਇਹ ਇਤਿਹਾਸ ਅਸੀਂ ਵੱਖ-ਵੱਖ ਇਤਿਹਾਸਕਾਰਾਂ ਦੀਆਂ ਰਾਇਆਂ ਅਨੁਸਾਰ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।